ਅਇਤੋ 10 ਸਾਲ ਪਹਿਲਾਂ ਇੱਥੇ ਰੇੜੀਆਂ ਲੱਗਦੀਆਂ ਸੀ ਸਾਰੀਆਂ ਕੋਈ ਪਕੌੜੀਆਂ ਨਹੀਂ ਲਾਉਂਦਾ ਸੀ ਕੋਈ ਕੁਝ ਲਾਉਂਦਾ ਸੀ ਮੇਰਾ ਮੁੰਡਾ ਇਧਰੋਂ ਆਇਆ ਅੰਮ੍ਰਿਤਸਰੋਂ ਲੋਵਾਂ ਲੈ ਕੇ ਉਹ ਪਿਸ਼ਾਬ ਕਰਨ ਲੱਗਿਆ ਨਸ਼ੇੜੀਆਂ ਨੇ ਇੱਥੋਂ ਦਾ ਸਿਰ ਪਾੜਤਾ ਮਤਾਂ ਐਡੀਐਮ ਸਾਹਿਬ ਦੀ ਮੋਰ ਹੈ ਇਸ ਕਲੋਨੀ ਚ ਕੋਈ ਏਕਾ ਨਹੀਂ ਖੁੱਲ ਸਕਦਾ ਕਾਨੂੰਨੀ ਬਾਰੇ ਜਿਹੜੀ ਪਰਮਿਸ਼ਨ ਦੇ ਨਾਮ ਤੇ ਏਕਾ ਖੋਲਦੇ ਨੇ ਸਾਰਾ ਰਹਾਇਸ਼ੀ ਇਲਾਕਾ ਹੈ ਖੋਲਣੀਆਂ ਕਿਸੇ ਵਧੀਆ ਬੰਦੇ ਨੂੰ ਕੋਈ ਚੰਗੀ ਦੁਕਾਨ ਖੋਲੋ ਚਾਹੇ ਹਨ ਰੈਂਟ ਤੇ ਸ਼ੁਰੂ ਕਰੋ ਪਰ ਇਹ ਸ਼ਰਾਬ ਦਾ ਠੇਕਾ ਇੱਥੇ ਨਹੀਂ ਹੋਣਾ ਚਾਹੀਦਾ ਸਾਡੇ ਦਾ ਕੱਲੇ ਨਾ ਕਿੱਿਆ ਹੋਇਆ ਅਸੀਂ ਪਹਿਲਾਂ ਵੀ ਤੂੰ ਰੇੜੀਆਂ ਚਕਾਈਆਂ ਪਿਛਲੀ ਵਾਰੀ ਪ੍ਰਚਾਰ ਨੇ ਇਕੱਠੇ ਹੋ ਗਏ ਵੀ ਇਹ ਰੇੜੀਆਂ ਇੱਥੇ ਨਹੀਂ ਲੱਗਣੀਆਂ ਕਿਉਂਕਿ ਸਾਡੀ ਧੀਆਂ ਪੈਣਾ ਨੇ ਕਿਤੇ ਮੂੜੇ ਖੜਦੇ ਨੇ ਤੇ ਮਜ਼ਾਕ ਬੜਾ ਕੁਝ ਹੁੰਦਾ ਜੀ ਅਸੀਂ ਬੇਨਤੀ ਕਰਦੇ ਹਾਂ ਸੈਕਾਂ ਨੇ ਖੋਲਣ ਦੇਣਾ ਜੂਮਰ ਜੀ ਹੋ ਜੇ 1:30 ਵਜੇ ਫੋਨ ਆਇਆ ਮੈਨੂੰ ਸਾਡੇ ਪੰਚਾਇਤ ਦੇ ਮੈਂਬਰ ਕੋਲ ਸਿੰਘ ਨੇ ਦੱਸੇ ਵੀ ਇੱਥੇ ਠੇਕਾ ਖੁੱਲ ਗਿਆ ਮੈਂ ਕਹਿੰਦਾ ਠੇਕਾ ਖੁੱਲਣ ਦਾ ਕੋਈ ਮਤਲਬ ਨਹੀਂ ਇੱਥੇ ਤਾਂ ਹਰ ਸਾਲ ਧਾਰਮਿਕ ਪ੍ਰੋਗਰਾਮ ਤਿੰਨ ਦਿਨ ਦੁਵਾਂਚ ਚੱਲਦੇ ਆ ਇੱਕ ਮਹੀਨੇ ਤੱਕ ਫਿਰ ਉੱਤੇ ਪ੍ਰੋਗਰਾਮ ਚੱਲਦੇ ਨੇ ਬਟ ਇਹ ਠੇਕਾ ਇੱਥੇ ਨਹੀਂ ਖੁੱਲਾ ਜਾਊਗਾ ਜੇ ਸਾਡੀ ਸਰਕਾਰ ਨਹੀਂ ਸੁਣੂਗੀ ਅਸੀਂ ਇੱਥੇ ਧਰਨਾ ਵੀ ਲਾਵਾਂਗੇ ਕਿ ਐਸੇ ਸਾਨੂੰ ਧਰਨਾ ਲਾਉਣਾ ਪਵੇ ਸਾਨੂੰ ਕੁਝ ਵੀ ਕਰਨਾ ਪਵੇ ਆਪਣੀਆਂ ਜਾਨਾਂ ਵੀ ਦੇਣੀਆਂ ਪੈਣਾਂ ਅਸੀਂ ਠੇਕਾ ਨਹੀਂ ਖੁੱਲਣ ਦੇਾਂਗੇ ਉਸ ਸੜਕ ਦੇ ਘਰੇ ਲਵਾ ਕੇ ਇੱਥੇ ਇੰਨੇ ਲੋਕੀ ਇੱਥੇ ਨਸ਼ੇੜੀ ਫਿਰਦੇ ਹਨ ਤੇ ਆ ਠੇਕਾ ਖੁੱਲੀ ਇੱਥੇ ਤਾਂ ਹੋਰ ਬਿਲਕੁਲ ਨਸ਼ੇੜੀ ਫਿਰਦਾ ਸੀ ਕਿਸੇ ਨੂੰ ਰੋਕ ਨਹੀਂ ਸਕਦੇ ਐਨੀ ਟਾਈਮ ਨਹੀਂ ਸਰ ਤਾਲਾ ਲਾ ਰਿਹਾ ਉਹ ਟਾਈਮ ਤੈਨੂੰ ਰੋਣੇ ਚੱਕਣ ਲੱਗੇ ਹੋ ਚੱਕੋ ਯਾਰ ਤੁਸੀਂ ਘੱਟੀ ਜਾਓ ਲੋਕ ਲਵਾਤਾ ਨਹੀਂ ਲੋਕ ਲਵਾਤਾ ਫੇਰ ਗੱਲ ਫੇਰ ਉਹ ਲੈਣਗੇ ਉਹਨਾਂ ਨੇ ਪੁਲਿਸ ਪਾਰਟੀ ਬੁਲਾ ਕੇ ਇੱਥੇ ਘਰੇ ਲਵਾਉਂਦੇ ਹਨ ਛੇੜੀਆਂ ਨੂੰ ਭਜਾਉਂਦੇ ਹੱਥੋਂ ਇੱਥੇ ਰੋਜ਼ ਕਲੋਨੀ 'ਚ ਮੀਟਿੰਗਾਂ ਕਰਦੇ ਆਂ ਇਹੀ ਠਿਕਾਤੇ ਖੁੱਲਣ ਲੱਗਿਆ ਫਿਰ ਕਿੱਦਾਂ ਹੋਊਗਾ ਸਨੀ ਨੇ ਖੁੱਲਣ ਦਿਆਂਗੇ ਬਿਲਕੁਲ ਮਾਲਕਰਾ ਕਰ ਲੋਗਾ ਮਾਲਕਰਾ ਕਰੋਗਾ ਬੰਦ ਕਰਿਆ ਤਾ ਮਾਲਕਰਾ ਮਾਲਕ ਤਾਂ ਨੰਬਰ ਲਓ ਮੈਂ ਆ ਕੇ ਮਾਲਕ ਤਾਂ ਖੜੇ ਕਿ ਚੱਕਣੇ ਨੇ ਅਸੀਂ ਆ ਕੇ ਇਹਦੀ ਗੱਲ ਕਰਾਂਗੇ ਮੂਹਰਲੀ ਗਾਡੀ ਦਾ ਕਲੋਨੀ ਅੱਗੀ ਜੰਨੀ ਬਦਨਾਮ ਹੈ ਨਸ਼ੇ ਨਸ਼ੇੜੀ ਸਾਡੇ ਇੱਥੇ ਰੋਜ਼ ਬੰਦੇ ਆਦੂ ਕਿੰਨੂ ਕਿੰਨੂ ਅਸੀਂ ਭਰੇ ਆਏ ਕਿੰਨੂ ਕਿੰਨੂ ਨਾ ਭਜਾਈਏ ਸਾਡਾ ਕੋਈ ਮੁਲਾਜ਼ਮ ਕੋਈ ਸੁਣਦਾ ਨਹੀਂ ਹੈ ਕੋਈ ਸਾਡਾ ਪ੍ਰਸ਼ਾਸਨ ਸੁਣਵਾਈ ਨਹੀਂ ਕਰਦਾਗਾ ਅਸੀਂ ਹੱਥ ਜੋੜ ਜੋੜ ਬੈਗੇ ਅਸਤਾ ਇੰਨੀ ਵਾਰੀ ਉਹ ਪਟੀਸ਼ਨ ਵੀ ਪਾ ਚੁੱਕੇ ਸਰਪੰਚ ਸਾਡਾ ਵੀ ਕਿੰਨੀ ਵਾਰੀ ਕਹਿ ਚੁੱਕੇ ਨੇ ਵੀ ਸਾਡੇ ਆ ਦੋ ਪਾਰਕਿੰਗਾਂ ਦੇ ਵਿੱਚ ਇੰਨੀ ਜ਼ਿਆਦਾ ਸਾਡੀ ਉਹ ਹੁੰਦੀ ਵੀ ਹੈ ਨਾ ਕਿ ਲੁੱਟੋ ਖੋਹ ਵੀ ਸਾਡੇ ਇਸ ਤੀ ਵੀ ਸਟਾਰਟ ਹੁੰਦੀ ਹੈ ਮੈਂ ਇਹ ਕਿਦਾਂ ਮਰਜੂ ਕੋਈ ਨਹੀਂ ਤਾਂ ਖੁੱਲ੍ਹ ਕੇ ਆਖੀ ਤੁਸੀਂ ਇੰਨੀ ਵਾਰੀ ਉਹ ਲੈ ਜਾਣ ਕਰੀ ਮੀਸ ਜਨਨ ਨੇ ਪਰ ਵੀ ਪਬਲਿਕ ਵੱਲੋਂ ਹੀ ਰਾਜ ਕੀਤਾ ਗਿਆ ਵੀ ਟੱਚਾ ਬੰਦ ਕਰੋ ਉਹ ਬੰਦ ਕਰਵਾਤਾ ਅੱਜ ਨੇੜਲੀਏ ਕਲੋਨੀਆਂ ਦੇ ਵਸਨੀਕਾਂ ਨੇ ਇਕੱਠੇ ਹੋ ਕੇ ਰਾਜਪੁਰਾ ਦੀ ਗੁਰੂ ਅੰਗਦ ਦੇ ਕਲੋਨੀ ਵਿੱਚ ਖੁੱਲੀ ਨਵੀਂ ਸ਼ਰਾਬ ਦੀ ਦੁਕਾਨ ਦੇ ਵਿਰੋਧ ਵਿੱਚ ਪ੍ਰਦਰਸ਼ਨ ਕੀਤਾ ਕਲੋਨੀ ਦੇ ਵਸਨੀਕਾਂ ਦਾ ਕਹਿਣਾ ਹੈ ਕਿ ਰਿਹਾਇਸ਼ੀ ਇਲਾਕਾ ਹੋਣ ਦੇ ਬਾਵਜੂਦ ਕਲੋਨੀ ਦੇ ਵਸਨੀਕਾਂ ਦਾ ਕਹਿਣਾ ਹੈ ਕਿ ਰਿਹਾਇਸ਼ੀ ਇਲਾਕਾ ਹੋਣ ਦੇ ਬਾਵਜੂਦ ਇਸ ਕਲੋਨੀ ਵਿੱਚ ਸ਼ਰਾਬ ਦੀ ਦੁਕਾਨ ਕਿਉਂ ਖੋਲੀ ਗਈ ਕੀ ਇੱਥੋਂ ਛੋਟੇ ਬੱਚੇ ਤੇ ਔਰਤਾ ਗੁਜ਼ਰਦੇ ਨੇ ਉਹਨਾਂ ਕਿਹਾ ਕਿ ਜੇਕਰ ਇੱਥੇ ਦੁਕਾਨ ਖੁੱਲਦੀ ਹੈ ਤਾਂ ਇੱਥੋਂ ਪੈਦਲ ਸਕੂਲ ਅਤੇ ਗੁਰਦੁਆਰਾ ਸਾਹਿਬ ਜਾਣ ਵਾਲੇ ਬੱਚਿਆਂ ਤੇ ਇਸ ਦਾ ਕੀ ਪ੍ਰਭਾਵ ਪਵੇਗਾ ਜੇਕਰ ਕੋਈ ਔਰਤ ਰਾਤ ਨੂੰ ਬਾਹਰ ਜਾਂਦੀ ਹੈ ਤੇ ਉਸ ਦੇ ਨਾਲ ਕੁਝ ਅਣਸੁਖਾਵਾਂ ਵਾਪਰਦਾ ਹੈ ਕਿ ਸ਼ਰਾਬ ਠੇਕੇਦਾਰ ਇਸ ਲਈ ਜ਼ਿੰਮੇਵਾਰ ਹੋਣਗੇ ਜਾਂ ਪ੍ਰਸ਼ਾਸਨ ਤੁਹਾਨੂੰ ਦੱਸ ਦਈਏ ਕਿ ਗੁਰੂ ਅੰਗਦ ਦੇਵ ਕਲੋਨੀ ਦੇ ਨੇੜੇ ਰਾਜਪੁਰਾ ਦੀ ਜੱਗੀ ਕਲੋਨੀ ਗੁਰੂ ਅਰਜਨ ਦੇਵ ਕਲੋਨੀ ਪਿੰਡ ਜੰਡੋਲੀ ਵਰਗੇ ਲਗਭਗ 1 ਦਰਜਨ ਪਿੰਡ ਨੇ ਇਸ ਇਲਾਕੇ ਵਿੱਚ ਲਗਭਗ 8 ਤੋਂ 9000 ਲੋਕ ਰਹਿੰਦੇ ਨੇ ਗੁਰੂ ਅੰਗਦ ਦੇਵ ਕਲੋਨੀ ਦੇ ਸਰਪੰਚ ਮਾਨ ਸਿੰਘ ਸਾਬਕਾ ਸਰਪੰਚ ਬਲਦੇਵ ਸਿੰਘ ਸੇਵਾਮੁਕਤ ਇੰਸਪੈਕਟਰ ਮਹੰਗਾ ਸਿੰਘ ਪੰਚਾਇਤ ਮੈਂਬਰ ਕੁਲਵੰਤ ਸਿੰਘ ਪੰਚਾਇਤ ਮੈਂਬਰ ਮਨਜੀਤ ਕੌਰ ਨੇ ਦੱਸਿਆ ਕਿ ਉਹਨਾਂ ਦੇ ਰਿਹਾਇਸ਼ੀ ਇਲਾਕੇ ਵਿੱਚ ਇੱਕ ਸ਼ਰਾਬ ਦੀ ਦੁਕਾਨ ਖੁੱਲਹੀ ਗਈ ਹੈ ਜਿਸ ਦਾ ਕਲੋਨੀ ਵਾਸੀਆਂ ਨੇ ਵਿਰੋਧ ਕੀਤਾ ਤੇ ਉਹ ਕਿਸੇ ਵੀ ਕੀਮਤ ਇਸ ਜਗਤ ਤੇ ਸ਼ਰਾਬ ਦੀ ਦੁਕਾਨ ਨਹੀਂ ਖੋਲਣ ਦੇਣਗੇ ਉਹਨਾਂ ਕਿਹਾ ਕਿ ਛੋਟੀਆਂ ਕੁੜੀਆਂ ਤੇ ਔਰਤਾਂ ਰਾਤ ਨੂੰ ਇੱਥੋਂ ਲੰਘਦੀਆਂ ਨੇ ਜੇਕਰ ਕੁਝ ਅਣਸੁਖਾਵਾਂ ਵਾਪਰਦਾ ਹੈ ਤਾਂ ਇਸ ਦਾ ਜ਼ਿੰਮੇਵਾਰ ਕੌਣ ਹੋਵੇਗਾ ਉਹਨਾਂ ਕਿਹਾ ਕਿ ਕਿਹਾ ਕਿ 2014 ਵਿੱਚ ਵੀ ਵਿਰੋਧ ਦੇ ਬਾਵਜੂਦ ਦੁਕਾਨ ਬੰਦ ਕਰ ਦਿੱਤੀ ਗਈ ਸੀ ਪਰ ਹੁਣ ਫਿਰ ਸ਼ਰਾਬ ਦੇ ਠੇਕੇਦਾਰ ਇੱਥੇ ਦੁਕਾਨਾਂ ਖੋਲ ਰਏ ਨੇ 2014 ਵਿੱਚ ਹੋਏ ਵਿਰੋਧ ਦੌਰਾਨ ਐਸ ਡੀ ਐਮ ਤੇ ਆਪਕਾਰੀ ਵਿਭਾਗ ਵੱਲੋਂ ਇੱਕ ਪੱਤਰ ਦਿੱਤਾ ਗਿਆ ਸੀ ਜਿਸ ਵਿੱਚ ਪੰਚਾਇਤ ਵੱਲੋਂ ਪਾਸ ਕੀਤਾ ਗਿਆ ਸੀ ਕਿ ਕਲੋਨੀ ਦੇ ਵਿੱਚ ਸ਼ਰਾਬ ਦੀ ਦੁਕਾਨ ਨਹੀਂ ਖੋਲੀ ਜਾਵੇਗੀ ਦੂਜੇ ਪਾਸੇ ਮੌਕੇ ਤੇ ਪਹੁੰਚੇ ਕਸਤੂਰਬਾ ਚੌਂਕੀ ਇੰਚਾਰਜ ਐਸਆਈ ਨਿਸ਼ਾਨ ਸਿੰਘ ਨੇ ਦੱਸਿਆ ਕਿ ਕਲੋਨੀ ਵਾਸੀਆਂ ਦੇ ਵਿਰੋਧ ਤੋਂ ਬਾਅਦ ਸ਼ਰਾਬ ਦੀ ਦੁਕਾਨ ਬੰਦ ਕਰ ਦਿੱਤੀ ਗਈ ਹੈ ਅਤੇ ਸ਼ਰਾਬ ਠੇਕੇਦਾਰਾਂ ਤੋਂ ਇੱਥੇ ਖੁੱਲੀਆਂ ਦੁਕਾਨਾਂ ਲਈ ਇਜਾਜ਼ਤ ਮੰਗੀ ਗਈ ਹੈ ਕੋਣ ਸ਼ਰਾਬ ਦੀ ਦੁਕਾਨ ਬੰਦ ਕਰਕੇ ਮਾਮਲਾ ਸੁਲਝਾ ਲਿਆ ਗਿਆ ਹੈ ਜਰਨਲ ਸਿੰਘ ਹੈ ਇਹ ਗੁਰੂ ਅੰਗਰ ਦੇਵ ਖਲੋਨੀ ਹੈ ਇਹ ਤੁਸੀਂ ਵਿਰੋਧ ਕਰ ਰਹੇ ਹੋ ਅਸੀਂ ਬਿਲਕੁਲ ਵਿਰੋਧ ਕਰਾਂਗੇ ਅੱਜ ਤੋਂ 3 ਸਾਲ ਪਹਿਲਾਂ ਇੱਥੇ ਰੇੜੀਆਂ ਲੱਗਦੀਆਂ ਸੀ ਸਾਰੀਆਂ ਕੋਈ ਪਕੌੜੀਆਂ ਨਹੀਂ ਲਾਉਂਦਾ ਸੀ ਕੋਈ ਕੁਝ ਲਾਉਂਦਾ ਸੀ ਮੇਰਾ ਮੁੰਡਾ ਇਧਰੋਂ ਆਇਆ ਅੰਮ੍ਰਿਤਸਰ ਵੱਲੋਂ ਨੋਵਾ ਲੈ ਕੇ ਉਹ ਪਿਸ਼ਾਬ ਕਰਨ ਲੱਗਿਆ ਨਸ਼ੇੜੀਆਂ ਨੇ ਇੱਥੋਂ ਦਾ ਸਿਰ ਪਾੜਤਾ ਹਰ ਇੱਕ ਔਰਨੀ ਨੂੰ ਪਤਾ ਹੈ ਬੜੀ ਮੁਸ਼ਕਲ ਦੇ ਨਾਲ ਅਸੀਂ ਇੱਥੇ ਰੇੜੀਆਂ ਬੰਦ ਕਰਵਾਈਆਂ ਰੇੜੀ ਕਿਹਨੇ ਚੁਕਾਈ ਸੀ ਹਾਂਜੀ ਰੇੜੀਆਂ ਸਾਰੀਆਂ ਨਗਰ ਵਾਲਿਆਂ ਨੇ ਚੁਕਾਈਆਂ ਨਹੀਂ ਬੜਾ ਜ਼ੋਰ ਲਾ ਕੇ ਰਹਿਣੀਆਂ ਜੁਕਵਾਈਆਂ ਰਹਿਣੀਆਂ ਮੁੱਕਦਾ ਹੀ ਨਹੀਂ ਜੀ ਇਹਦੇ ਵਿੱਚ ਠੀਕ ਹੈ ਇਸ ਕਰਕੇ ਐਸੇ ਸਾਨੂੰ ਧਰਨਾ ਲਾਉਣਾ ਪਵੇ ਸਾਨੂੰ ਕੁਝ ਵੀ ਕਰਨਾ ਪਵੇ ਆਪਣੀਆਂ ਜਾਨਾਂ ਵੀ ਦੇਣੀਆਂ ਪੈਣਾ ਸੀ ਠੇਕਾ ਨਹੀਂ ਖੁੱਲਣ ਦੇਾਂਗੇ ਜੀ ਖੁੱਲਣ ਦੇ ਆਹ ਤਾਂ ਸਾਡੇ ਕੋਲ ਮਤਾ ਐ ਐਸਡੀਐਮ ਸਾਹਿਬ ਦੀ ਮੋਰ ਹੈ ਇਸ ਕਲੋਨੀ ਚ ਕੋਈ ਠੇਕਾ ਨਹੀਂ ਖੁੱਲ ਸਕਦਾ ਇਹ ਸਾਡੇ ਕੋਲ ਮਤੇ ਦੀ ਕਾਪੀ ਪਈ ਹੈ ਐਸਡੀਐਮ ਸਾਹਿਬ ਦੇ ਸਪੈਸ਼ਲ ਸਟਾਫ ਨੇ ਐਕਸਾਈਜ਼ ਉਹਦੇ ਚ ਇੱਕ ਫੈਲ ਹੱਡਿਓ ਜਮਾ ਹੋਈ ਹੋਈ ਹੈ ਮਤੇ ਦੀ ਕਾਪੀ ਜੀ ਜੀ ਠੀਕ ਹੈ ਜੀ ਜੀ ਨਾ ਕਿ ਪਾ ਠੀਕ ਹੈ ਇਹ ਸਾਨੂੰ ਪਤਾ ਕਿਹਦੀ ਪਰਮਿਸ਼ਨ ਦੇ ਨਾਲ ਇਹ ਡੇਟਾ ਖੋਲ ਰਹੇ ਨੇ ਸਾਰਾ ਰਹਾਇਸ਼ੀ ਇਲਾਕਾ ਹੈ ਸਾਰੇ ਮੈਂਬਰ ਸਾਰਾ ਪਿੰਡ ਇਕੱਠਾ ਹੋਇਆ ਹੋਇਆ ਜੀ ਆ ਸਾਨੂੰ ਇਹ ਜਿਹੜਾ ਕੋਈ ਨਾ ਲੱਗ ਰਿਹਾ ਹੈ ਸਾਨੂੰ ਕਿਸੇ ਕੋਲ ਦਰਬਾਰ ਹੁੰਦਾ ਹੈ ਹਾਂ ਸਾਰੀ ਨੂੰ ਪਤਾ ਲੱਗਿਆ ਵੀ ਪਰਮਿਸ਼ਨ ਲਈਏ ਉਹਦੇ ਅਸਲੀ ਪਰਮਿਸ਼ਨ ਤੋਂ ਬਿਨਾਂ ਹੀ ਖੋਲਿਆ ਇਹ ਦੁਕਾਨ ਕੀ ਦੀ ਹੈ ਜਿਹੜੀ ਦੁਕਾਨ ਕੀ ਦੀ ਹੈ ਜੀ ਤੇ ਬੋਲ ਰਹੇ ਕੀ ਨਾਮ ਆ ਜਿੰਨੇ ਕਰਾਇਤੀ ਦਿੱਤੀ ਆ ਫਿਰ ਉਹਨਾਂ ਨੂੰ ਬੁਲਾਇਆ ਤੁਸੀਂ ਦੀ ਦੁਕਾਨ ਹੈ ਤੇ ਹੁਣੇ ਗੱਲ ਹੋਈ ਆ ਸੁਖਮੰਗਾ ਗਿਰਸੇ ਦੀ ਵੀ ਗੱਲ ਹੋਈ ਆ ਉਹਨੇ ਕਿਹਾ ਉਹਨੇ ਕਿਹਾ ਵੀ ਮੈਂ ਚਲੋ ਸੋਚਦਾ ਹਾਂ ਇਸ ਬਾਰੇ ਹਣਾ ਵੀ ਮੈਂ ਇਹ ਹੋ ਸਕਦਾ ਹੈ ਕਿ ਵਧੀਆ ਜੀ ਖੋਲਣੀ ਆ ਕਿਸੇ ਵਧੀਆ ਬੰਦੇ ਨੂੰ ਕੋਈ ਚੰਗੀ ਦੁਕਾਨ ਖੋਲੋ ਚਾਹੇ ਹਣਾ ਰੈਂਟ ਦੇ ਪਰ ਇਹ ਸ਼ਰਾਬ ਦਾ ਠੇਕਾ ਇੱਥੇ ਨਹੀਂ ਹੋਣਾ ਚਾਹੀਦਾ ਸਾਡੇ ਤਾਂ ਕੱਲੇ ਇੰਨਾ ਕੀ ਹੋਇਆ ਕਿ ਲੋਕ ਪੈੜ ਦੇ ਨੇ ਰੋਡਾਂ ਦੇ ਉੱਪਰ ਆ ਕੇ ਕਿ ਦਾਰੂ ਖੀਂਦੇ ਨੇ ਨਸ਼ਾ ਕਰਦੇ ਨੇ ਤੇ ਮੈਂ ਪਰਸੋਂ ਇਹ ਗਰਾਊਂਡ ਵੀ ਬਣਾ ਦੇ ਆ ਗਰਾਊਂਡ ਵੀ ਬਣਾ ਦੇ ਇਹ ਸੁਣਦੇ ਗਏ ਕਿ ਪ੍ਰਸ਼ਾਸਨ ਦੇ ਗੁੰਡਾ ਕਾਬੇ ਜਿੰਦਾ ਪ੍ਰਸ਼ਾਸਨ ਦੇ ਗੁੰਡਾ ਕਰਦੀ ਜਿੰਦਾਬਾਦ ਮੈਂ ਰਿਟਾਇਰਡ ਇੰਸਪੈਕਟਰ ਮਹੰਗਾ ਸਿੰਘ ਸਰ ਕੀ ਕਹਿਣਾ ਚਾਹੁੰਗਾ ਮੈਂ ਹੀ ਕਹਿਣਾ ਇਹ ਸਾਡਾ ਦੂਸਰੀ ਕਾਨੂੰਨੀਆਂ ਹਰਿਆਸ਼ੀ ਕਾਨੂੰਨੀਆਂ ਨੇ ਰਿਆਸੀ ਇਲਾਕੇ ਸਾਡੀਆਂ ਧੀਆਂ ਪੈਣਾ ਸਵੇਰੇ ਸਕੂਲ ਜਾਂਦੇ ਸ਼ਾਮ ਨੂੰ ਆਉਂਦੀਆਂ ਨੇ ਸਾਡੀਆਂ ਪੈਣਾ ਬਾਜ਼ਾਰ ਜਾਂਦੀਆਂ ਨੇ ਪੈਦਲ ਸਿਆ ਨੇੜੇ ਹੁੰਣੇ ਸਾਰੇ ਲੋਕਲ ਪੈਦਲ ਹੀ ਜਾਂਦੇ ਨੇ ਜਿਹੜਾ ਇਹ ਦੋ ਗਰਾਉਂਡ ਨੇ ਪਿੱਛੇ ਗਰਾਉਂਡ ਸ੍ਰੀ ਰਾਮ ਅਮਰਦਾਸ ਜੀ ਦਾ ਸਾਲ ਬਾਦ satsang ਹੁੰਦਾ ਤਿੰਨ ਦਿਨ satsang ਹੁੰਦਾ ਜਿਹੜਾ ਅਗਲੇ ਮਹੀਨੇ ਆਉਣ ਵਾਲਾ ਅਕਤੂਬਰ ਵਿੱਚ ਇੱਧਰ ਸਾਹਿਬ ਜادہ ਦੇ ਲੰਗਰ ਲੱਗਦੇ ਨੇ ਜਿਹੜਾ ਹੁੰਦਾ ਸਿੱਧੀ ਗੋੜਪੁਰ ਹੁੰਦੇ ਨੇ 10-20 ਦਾ ਲੰਗਰ ਚੱਲਦੇ ਦੋਨਾਂ ਗਰਾਉਂਡ ਲੰਗਰ ਚੱਲਦੇ ਨੇ ਰਿਆਸੀ ਇਲਾਕੇ ਹੈਗੇ ਨੇ ਸਾਡੇ ਅਸੀਂ ਪਹਿਲਾਂ ਵੀ ਤੂ ਰੇੜੀਆਂ ਚਕਾਈਆਂ ਪਿਛਲੀ ਵਾਰੀ ਪ੍ਰਚਾਰ ਨੇ ਇਕੱ ਵੀ ਇਹ ਰੇੜੀਆਂ ਇੱਥੇ ਨਹੀਂ ਲੱਗਣੀਆਂ ਕਿਉਂਕਿ ਸਾੜੀ ਪੀ ਆਏ ਪੈਣਾ ਨੇ ਇੱਥੇ ਮੁੜੇ ਖੜਦੇ ਨੇ ਤੇ ਮਜ਼ਾਕ ਬੜਾ ਕੁਝ ਹੁੰਦਾ ਜੀ ਅਸੀਂ ਬੇਨਤੀ ਕਰਦੇ ਹਾਂ ਠੇਕਾ ਨੇ ਖੁਲਣ ਦੇਣਾ ਕੋਈ ਜੋ ਮਰਜੀ ਹੋ ਜੇ ਅਸੀਂ ਬੜੇ ਮਿਹਰਬਾਨੇ ਕਰਨੇ ਆ ਵੀ ਠੇਕੇ ਨੇ ਹੋਣਾ ਚਾਹੀਦਾ ਜੋ ਮਰਜੀ ਹੋ ਜੇ ਬਸ ਤੇ ਕੀ ਨਾਮ ਹੈ ਜੀ ਆਪਣਾ ਮੇਰਾ ਮਨ ਸਿੰਘ ਸਰਪੰਚਮਾ ਗੁਰੂਗੰਗ ਦੇ ਕਲੋਨੀ ਤੋਂ ਸਰ ਇਹ ਤੁਹਾਡੀ ਜਿਹੜੀ ਕਲੋਨੀ ਦੇ ਵਿੱਚ ਠੇਕਾ ਖੁੱਲ ਰਿਹਾ ਜੀ ਉਹਦੇ ਬਾਰੇ ਇਹ ਸੰਤਾ ਪਤਾ ਨਹੀਂ ਮੈਂ ਤਾਂ 10 ਵਜੇ ਲੰਘ ਕੇ ਗਿਆ ਕੋਈ ਠੇਕਾ ਨਹੀਂ ਖੁੱਲਿਆ ਹੋਇਆਗਾ ਮੈਂ ਤਾਂ ਬਰਕਰਾਰ ਲਈ ਗਿਆ ਸੀਗਾ ਮੈਨੂੰ ਫੋਨ ਆਇਆ ਕੋਈ 1:30 1:30 2:00 ਫੋਨ ਆਇਆ ਮੈਨੂੰ ਸਾਡੇ ਪੰਚਾਇਤ ਮੈਂਬਰ ਕੋਲ ਸਿੰਘ ਨੇ ਦੱਸੇ ਵੀ ਇੱਥੇ ਠੇਕਾ ਖੁੱਲ ਗਿਆ ਮੈਂ ਕਹਿੰਦਾ ਠੇਕਾ ਖੁੱਲਣ ਦਾ ਕੋਈ ਮਤਲਬ ਨਹੀਂ ਇੱਥੇ ਤਾਂ ਹਰ ਸਾਲ ਧਾਰਮਿਕ ਪ੍ਰੋਗਰਾਮ ਤਿੰਨ ਦਿਨ ਦਵਾਨ ਚੱਲਦੇ ਆ ਇੱਕ ਮਹੀਨੇ ਤੱਕ ਫਿਰ ਉੱਥੇ ਪ੍ਰੋਗਰਾਮ ਚੱਲਦੇ ਨੇ ਇੱਥੇ ਤਾਂ ਹਰ ਇੱਕ ਤਰ੍ਹਾਂ ਦੇ ਸਮਾਗਮ ਹੁੰਦੇ ਹਨ ਹਰ ਇੱਕ ਤਰ੍ਹਾਂ ਦੇ ਤੇ ਧਾਰਮਿਕ ਪ੍ਰੋਗਰਾਮ ਕਿਦਾ ਅਖੰਡ ਪਾਠ ਸਾਹਿਬ ਦਾ ਭੋਗ ਹੁੰਦਾ ਕਿਦਾ ਖੁਸ਼ੀ ਦਾ ਉਹ ਜੋ ਵੀ ਹੁੰਦਾ ਉੱਤੇ ਸਾਰੇ ਪ੍ਰੋਗਰਾਮ ਹੁੰਦੇ ਹਨ ਅਸੀਂ ਇੱਥੇ ਠੇਕਾ ਬਿਲਕੁਲ ਨਹੀਂ ਅਸੀਂ ਤਾਂ ਇੱਥੇ ਪਹਿਲਾਂ ਸਾਡੇ ਚੌਂਕੀ ਇੰਚਾਰਜ ਨੂੰ ਇਹ ਠੇਕਾ ਖੁੱਲਿਆ ਤੇ ਤਾਂ ਹੋਰ ਬਿਲਕੁਲ ਹੀ ਛੇੜੀ ਫਿਰ ਤਸੀਂ ਕਿਸੇ ਨੂੰ ਰੋਕ ਨਹੀਂ ਸਕਦੇ ਅਸੀਂ ਇੱਥੇ ਹਰ ਰੋਜ਼ ਹਫਤੇ ਚ ਦੋ ਤਿੰਨ ਵਾਰ ਪੁਲਸ ਵਾਲਿਆਂ ਦੇ ਨਿਸ਼ਾਨ ਸਿੰਘ ਇੰਚਾਰ ਸਾਹਿਬ ਨੇ ਸਾਡੇ ਉਹਨਾਂ ਨੇ ਪੁਲਸ ਪਾਰਟੀ ਬਲਾਕ ਇੱਥੇ ਗੜੇ ਲਵਾਉਂਦੇ ਹਨ ਛੇੜੀਆਂ ਨੂੰ ਭਜਾਉਂਦੇ ਹਾਂ ਤੋਂ ਇੱਥੇ ਰੋਜ਼ ਕਲੋਨੀ ਚ ਮੀਟਿੰਗਾਂ ਕਰਦੇ ਹਾਂ ਜੇ ਇਹ ਠੇਕਾ ਇੱਥੇ ਖੁੱਲਣ ਲੱਗ ਗਿਆ ਫਿਰ ਕਿੱਦਾਂ ਹੋਊਗਾ ਸੁਨੀਲ ਖੁੱਲਣ ਦਿਆਂਗੇ ਬਿਲਕੁਲ ਨਹੀਂ ਜਦੋਂ ਕਿਸ ਤਰ੍ਹਾਂ ਪਹੁੰਚੇ ਸੀ ਵਰੇ ਠੇਕੇਦਾਰਾਂ ਦੇ ਕਰਿੰਦੇ ਜਿਹੜੇ ਉਹਨੇ ਬੰਦੇ ਖੜੇ ਜੁਣਾ ਗੱਲਬਾਤ ਹੋਈ ਨਹੀਂ ਮੈਂ ਹੁਣ ਪਹੁੰਚਾ ਮੇਰੇ ਸਾ ਮੇਰਾ ਨਾ ਕੋਈ ਕਿਸੇ ਗੱਲ ਨਹੀਂ ਹੋਈ ਮੈਂ ਤਾਂ ਪਤਾ ਹੀ 1.5 2 ਵਜੇ ਲੱਗਿਆ ਗਿਆ ਸੀ ਜੀ ਉਹ ਜਿੱਦਾਂ ਦੇਖਦੇ ਆ ਕਿ ਉਹ ਨਸ਼ਾ ਵਿਰੁੱਧ ਵੀ ਚੱਲ ਰਿਹਾ ਹੈ ਤੇ ਇਸ ਸਮੇਂ ਜਿਹੜੇ ਕਲੋਨੀ ਹੈ ਇਸ ਇਲਾਕੇ ਦੇ ਵਿੱਚ ਇਸ ਤਰ੍ਹਾਂ ਦੇ ਟੀਕੇ ਕਲੋਨੀ ਕਿਵੇਂ ਦੇਣਾ ਪਰ ਜੀ ਇਹ ਛੱਡਾ ਰਹੇ ਜਿਵੇਂ ਯੁੱਧ ਨਸ਼ਾ ਵਿਰੁੱਧ ਮਹਿੰਮ ਚੱਲ ਰਹੀ ਹੈ ਸਰਕਾਰ ਦੀ ਤੇ ਕਲੋਨੀ ਦੇ ਵਿੱਚ ਟੀਕਾ ਕਰਦੇ ਇਹ ਤਾਂ ਬਿਲਕੁਲ ਗਲਤ ਹੈ ਜੀ ਇਹ ਤਾਂ ਬਿਲਕੁਲ ਸ਼ਰਮ ਗਲਤ ਹੈ ਸਾਡੇ ਕਲੋਨੀਆਂ ਦੇ ਅੱਥੇ ਅੱਥੇ ਵੀ ਰੇੜੀ ਨਹੀਂ ਖੜਨ ਦਿੰਦੇ ਅਕੋ 2 ਨੰਬਰ ਵਾਲੀ ਟੀਕਨਾਂ ਦੀ ਰੇੜੀ ਨਹੀਂ ਖੜਨ ਦਿੰਦੇ ਦੁਕਾਨ ਆ ਜੋ ਠੇਕੇਦਾਰ ਨੂੰ ਕਰਾਇ ਤੇ ਦੇ ਰਿਹਾ ਹਾਂਜੀ ਉਹਨਾਂ ਕੋਲ ਸੰਪਰਕ ਕਰਨ ਦੀ ਕੋਸ਼ਿਸ਼ ਕੀਤੀ ਗਏ ਨਹੀਂ ਹੋ ਗਿਆ ਸੰਪਰਕ ਸਾਡੇ ਸਾਡੇ ਮੁਲਾਜ਼ਮ ਸਾਡੇ ਮੁਲਾਜ਼ਮ ਨੇ ਮਹੰਗਰ ਸਿੰਘ ਦੀ ਰਿਟਾਇਰਮੈਂਟ ਐਸਐਚਓ ਰਿਟਾਇਰਮੈਂਟ ਰਿਹਾ ਉਹਨਾਂ ਨੇ ਉਹਨੂੰ ਫੋਨ ਕੀਤਾ ਹੈ ਬਾਕੀ ਉਹਨਾਂ ਨੂੰ ਪਤਾ ਨਹੀਂ ਉਹਨੇ ਕੀ ਕਿਹਾ ਕੀ ਨਹੀਂ ਉਹਨੂੰ ਅਜੇ ਸਾਨੂੰ ਕੋਈ ਇਨਫਰਮੇਸ਼ਨ ਨਹੀਂ ਮਿਲੀ ਹੈਗੀ ਆਨ ਨੂੰ ਬੁਲਾਉਂਦੇ ਨਹੀਂ ਥੋੜਾ ਸਰਵਾਈ ਉਹਦੇ ਦਾ ਕੀ ਕਰੀਏ ਅਗਰ ਠੇਕਾ ਹੈ ਦੁਆਰੇ ਕੋਲੇ ਆਪਣੀ ਮੈਂ ਸਾਡੀ ਸਰਵਾਈ ਵੀ ਹੁੰਦੀ ਤਾਂ ਕਿਤੇ ਨਾ ਦੋ ਪੋਲਾ ਸਾਨੂੰ ਪਰ ਨਾ দেয়া ਦੋ ਮਰਜ਼ੀ ਕਰਨਾ ਪਿਆ ਸੀ ਸੌ ਹੋਈ ਆ ਅਸੀਂ ਕਰਨ ਨੂੰ ਤਿਆਰ ਇੱਕ ਰੋਡ ਜਮ ਕਰ ਸਕਦੇ ਆ ਜੀ ਇਹ ਸਾਡੀ ਸਰਕਾਰ ਨਹੀਂ ਸੁਣਵਾਈ ਕਰ ਇੱਕ ਇੱਕ ਕਰਕੇ ਬੋਲੋ ਆ ਜੋ ਗਿਆ ਆ ਜੋ ਗਿਆ ਗੱਲ ਐਵੇਂ ਹੈ ਜੀ ਮਿੰਟ ਵੀਰੇ ਲੋ ਜੀ ਹਾਂਜੀ ਕੀ ਨਾਮ ਮੇਰਾ ਨਾਮ ਡਾਕਟਰ ਸੁਨਮ ਸਿੰਘ ਹੈ ਮੈਂ ਇਸ ਕਲੋਨੀ ਦਾ ਵਾਸੀ ਆ ਤੇ ਮੈਨੂੰ ਵੀ ਮਾਨ ਸਾਹਿਬ ਦਾ ਕੋਣ ਆਇਆ ਹੁਣੇ ਮੈਂ ਵੀ ਹੁਣੇ ਸ਼ੁਕਤ ਵੀ ਆਇਆ ਤੇ ਇਸੇ ਕਲੋਨੀ ਮੈਨੂੰ ਵੀ ਹੁਣੇ ਹੀ ਪਤਾ ਲੱਗਿਆ ਵੀ ਇੱਥੇ ਠੇਕਾ ਖੁੱਲਣ ਲੱਗਿਆ ਹੈ ਬਟ ਇਹ ਠੇਕਾ ਇੱਥੇ ਨਹੀਂ ਖੁੱਲਿਆ ਜਾਊਗਾ ਜੇ ਸਾਡੀ ਸਰਕਾਰ ਨਹੀਂ ਸੁਣੂਗੀ ਅਸੀਂ ਇੱਧੇ ਧਰਨਾ ਵੀ ਲਾਉਂਗੇ ਠੀਕ ਹੈ ਜੀ ਸਾਡੀ ਇੱਧੇ ਧਰਨਾ ਵੀ ਲੱਗੂਗਾ ਸਾਡੀ ਤਾਂ ਕਲੋਨੀ ਅੱਗੀ ਜੰਨੀ ਬਦਨਾਮ ਹੈ ਨਸ਼ੇ ਨਸ਼ੇੜੀ ਸਾਡੇ ਇੱਥੇ ਰੋਜ਼ ਬੰਦੇ ਰਾਤ ਨੂੰ ਕਿੰਨੂ ਕਿੰਨੂ ਅਸੀਂ ਭੇਜੇ ਕਿੰਨੂ ਕਿੰਨੂ ਨਾ ਭਜਾਈਏ ਸਾੜਾ ਕੋਈ ਮੁਲਾਜ਼ਮ ਕੋਈ ਸੁਣਦਾ ਨਹੀਂ ਹੈ ਕੋਈ ਸਾਡਾ ਪ੍ਰਸ਼ਾਸਨ ਸੁਣਵਾਈ ਨਹੀਂ ਕਰਦਾ ਹੈਗਾ ਅਸੀਂ ਹੱਥ ਜੋੜ ਜੋੜ ਬੈ ਗਏ ਅਸੀਂ ਤਾਂ ਇੰਨੀ ਵਾਰੀ ਉਹ ਪਟੀਸ਼ਨ ਵੀ ਪਾ ਚੁੱਕੇ ਸਰਪੰਚ ਸਾਹਿਬ ਸਾਡੇ ਵੀ ਕਿੰਨੀ ਵਾਰੀ ਕਹਿ ਚੁੱਕੇ ਨੇ ਵੀ ਸਾਡੇ ਆ ਦੋ ਪਾਰਕਿੰਗਾਂ ਦੇ ਵਿੱਚ ਇੰਨੀ ਜ਼ਿਆਦਾ ਸਾਡੀ ਉਹ ਹੁੰਦੀ ਵੀ ਹੈ ਨਾ ਕਿ ਲੁੱਟੋ ਖੋਹ ਵੀ ਸਾਡੇ ਐਸੇ ਵੀ ਸਟਾਰਟ ਹੁੰਦੀ ਹੈ ਵੈਸੇ ਵੀ ਕੋਈ ਸਾਡੇ ਪ੍ਰਵਾਸੀਆਂ ਨੇ ਇੰਨਾ ਹਲ ਹਲ ਮਾਰਿਆ ਕਰਿਆ ਹੋਇਆ ਕਿ ਸਾਨੂੰ ਅਸੀਂ ਕੁਝ ਬੋਲ ਨਹੀਂ ਸਕਦੇ ਹੈਗੇ ਬਟ ਜੇ ਹੁਣ ਇਹ ਠੇਕਾ ਵੀ ਖੁੱਲ ਗਿਆ ਇੱਥੇ ਤਾਂ ਸਾਡੀ ਰਾਤ ਨੂੰ ਜੇ ਆਪਾਂ ਕੋਈ ਰਾਤ ਨੂੰ 12 ਵਜੇ ਵੀ ਲੰਘਦਾ ਹੋਵੇਗਾ ਇੱਥੇ ਖੜਾ ਕੀ ਕੀ ਕਰੂਗਾ ਰਾਤ ਨੂੰ 10 ਵਜੇ ਦੇਗਾ ਜਦੋਂ ਹੀ ਮੈਂ ਕਹ ਰਿਹਾ ਜੀ ਜੇ ਭੋਗਲਾ ਰੋਡ ਵਾਲਾ ਠੇਕਾ ਹੈ ਨਾ ਭੋਗਲਾ ਰੋਡ ਵਾਲਾ ਠੇਕਾ ਹੈ ਤਾਂ ਮੈਂ ਇਹੀ ਕਹਾਂਗਾ ਜੇ ਇੱਥੇ ਠੇਕਾ ਹੁੰਦਾ ਹੈ ਤਾਂ ਅਸੀਂ ਇਹ ਠੇਕੇ ਦਾ ਜੋ ਵੀ ਇਹਦਾ ਮਾਲਕ ਹੈ ਇਹਦਾ ਜੋ ਵੀ ਨੁਕਸਾਨ ਹੋਏਗਾ ਉਹ ਜ਼ਿੰਮੇਵਾਰ ਆਪ ਹੋਊਗਾ ਸਰਪੰਚ ਸਾਹਿਬ ਸਾਹਮਣੇ ਖੜੇ ਨੇ ਇਹਦੇ ਜ਼ਿੰਮੇਵਾਰ ਉਹ ਆਪ ਹੋਊਗਾ ਅਸੀਂ ਭੰਨ ਤੋੜ ਵੀ ਕਰਾਂਗੇ ਠੀਕ ਹੈ ਨਹੀਂ ਅਸੀਂ ਇਹਦੇ ਠੇਕਾ ਨਹੀਂ ਖੁੱਲਣ ਦਿਆਂਗੇ ਜੇ ਅਗਲਾ ਕੋਈ ਫालतू ਗੱਲ ਕਰੇਗਾ ਤਾਂ ਫਿਰ ਅਸੀਂ ਪ੍ਰਸ਼ਾਸਨ ਦੇ ਜਿੰਨੀ ਉੱਤੇ ਜਾਣਾ ਪਿਆ ਸਾਨੂੰ ਜਾਣਾ ਪਊਗਾ ਠੀਕ ਹੈ ਨਾ ਸਾ ਸਿੰਘ ਨੂੰ ਵੀ ਬੇਇੱਜ਼ਤੀ ਕੀਤੀ ਸੀ ਜੀ ਅਸੀਂ ਆਪੇ ਜੋੜ ਕੇ ਬੇਇੱਜ਼ਤੀ ਕੀਤੀ ਸੀ ਕਿ ਸਾਡੇ ਕਲੋਨੀ ਚ ਨਸਾ ਬਹੁਤ ਵਿਗਦਾ ਇੱਥੇ ਇੱਥੇ ਪੀਸੀਆਰ ਦਾ ਇੰਤਜ਼ਾਮ ਕਰੋ ਜੀ ਸਾਡਾ ਜੀ ਪਰ ਨਹੀਂ ਹਜੇ ਤੱਕ ਕੋਈ ਸੁਣਾਈ ਨਹੀਂ ਹੋਈ ਹੈਗੀ ਉਹਨਾਂ ਨੇ ਵੀ ਹਾਂ ਕਹਿ ਕੇ ਛੱਡ ਤੇ ਜੀ ਮੈਂ ਉਹ ਐ ਵੀ ਉਹਨਾਂ ਨੂੰ ਬੇਇੱਜ਼ਤੀ ਕਰੀ ਦੀ ਸਾਨੂੰ ਸਰੋਪਾ ਪਾ ਕੇ ਤੇ ਸਮਾਂਤ ਵੀ ਕੀਤਾ ਜਾਏਗਾ ਜੇ ਸਾਡੀ ਕਲੋਨੀ ਦਾ ਇਹ ਦੇਖਭਾਲ ਤੁਸੀਂ ਮਾੜੀ ਮੋਟੀ ਕਰਦੇ ਰਹੇ ਹੋਵੇਗਾ ਨਹੀਂ ਕਿਉਂਕਿ ਸਾਨੂੰ ਨਾ ਹਰ ਸਾਲ सरकार जहिड़ी युध नशे मुम आहे उहो कंदे असीं नशा ख़तम करण ਇਹ ਰਿਹਸ਼ੀ ਇਲਾਕੇ ਦੇ ਵਿੱਚ ਠੇਕਾ ਖੋਲੇ ਆ। ਆ ਬੰਡੇ ਜਾ ਰਿਆ ਸੀ ਨਸ਼ਾ ਦੇਖੋ ਆ ਪਿਆ ਜੀ ਤੁਹਾਡੇ ਪਿਛਲੇ ਪਾਸੇ ਪਿਆ ਜੀ ਮੂਰਾ ਕੈਮਰਾ ਕਮਾਓ ਜੀ ਇੱਥੇ ਹਰ ਸਾਲ ਇੱਥੇ ਨਸ਼ਾ ਪਾਰਕਿੰਗਾਂ ਦੇ ਵਿੱਚ ਨਾ ਇਹ ਜਿਹੜੇ ਦੋ ਪਾਰਕਿੰਗਾਂ ਨੇ ਹਰ ਸਾਲ ਇੱਥੇ ਦਰਬਾਰ ਕਰਵਾਇਆ ਜਾਂਦਾ ਹੈ ਜੋ ਗੁਰਨਤ ਸਾਹਿਬ ਦਾ ਇੱਥੇ ਰਾਮਦਾਸ ਜੀ ਦਾ ਇੱਥੇ ਸਮਾਗਮ ਕਰਾਇਆ ਜਾਂਦਾ ਹੈ ਠੀਕ ਹੈ ਜੀ ਇੱਥੇ ਲੰਗਰ ਲਿੰਗਰ ਚ ਲੰਗਰ ਚੱਲਦਾ ਆ ਪਿੱਛੇ ਸਮਾਗਮ ਕਰਾਇਆ ਜਾਂਦਾ ਹੁਣ ਤੁਸੀਂ ਦੱਸੋ ਜੀ ਇੱਥੇ ਲੰਗਰ ਵੰਡਦੇ ਅਸੀਂ ਇੱਥੇ ਸਾਹਮਣੇ ਦਾਰੂ ਵਾਲੇ ਨਸ਼ੇੜੀ ਖੜੇ ਹੋਣਗੇ ਚੰਗੀ ਗੱਲ ਆ ਕੋ ਠੀਕ ਹੈ ਜੀ ਜਿਹੜਾ ਮਾਲਕ ਹੈ ਉਹਨੂੰ ਵੀ ਸੋਚਣਾ ਚਾਹੀਦਾ ਵੀ ਹਾਂ ਵੀ ਹਰਤ ਵਾਲੇ ਤੇ ਹੁੰਦਾ ਕੀ ਹੈ ਕਿਸੇ ਨੂੰ ਪਰਮਿਸ਼ਨ ਲੈਂਦਾ ਕੋਈ ਪਰਮਿਸ਼ਨ ਨਹੀਂ ਕੋਈ ਸਾਡੇ ਸਰਪੰਚ ਸਾਹਿਬ ਨਾਲ ਅੱਗੇ ਕਰਦਾ ਕੋਈ ਹੋਰ ਮੈਂਬਰ ਨਾਲ ਗੱਲ ਕਰਦਾ ਸਾਡੇ ਨਾਲ ਉਹਦੇ ਨਾਲ ਗੱਲ ਕਰਦਾ ਨਾ ਕਿਸੇ ਨਾਲ ਗੱਲ ਨਹੀਂ ਹੋਈਏਗੀ ਚੁੱਪ ਕਰਕੇ ਲਿਆ ਕੇ ਸਮਾਨ ਰੱਖਦਾ ਜੀ ਇਹਦਾ ਕੀ ਮਤਲਬ ਹੈ ਉਹਦੀ ਵੀ ਅੱਜ ਦੀ ਦੁਕਾਨ ਹੈ ਜਿਹਨੇ ਠੇਕੇਦਾਰ ਬਿਲਕੁਲ ਉਹੀ ਹੈ ਨਹੀਂ ਉਹਨੇ ਨਾ ਸਾਨੂੰ ਪੁੱਛਿਆ ਨਾ ਪਛਾਇਆ ਜਦੋਂ ਉਹਨੂੰ ਪਤਾ ਹੈ ਵੀ ਹਾਂ ਵੀ 3 ਸਾਲ ਤੋਂ ਇਥੋਂ ਇਥੇ ਦੁਕਾਨ ਕਰਦਾ ਪਿਆ ਉਹ ਦੁਕਾਨ ਦੀ ਬਣਵਾਈ ਚਲਦੀ ਵੀ ਹੈ 3 ਸਾਲ ਤੋਂ ਅਸੀਂ ਉਹਨੂੰ ਪਤਾ ਨਹੀਂ ਲੱਗਦਾ ਕਿ ਹਰ ਤਾਲੇ ਤੇ ਸਮਾਗਮ ਕਰਾਨੇ ਆ ਉਹਨੂੰ ਚਾਹੀਦਾ ਸੀਗਾ ਵੀ ਹਾਂ ਵੀ ਗੱਲ ਚੋਚਣੀ ਵੀ ਸਮਾਗਮ ਕਿਵੇਂ ਹੋ ਰਿਹਾ ਇੱਥੇ ਤੇ ਇਹਦੇ ਵਿੱਚ ਅਸੀਂ ਇਹ ਚੀਜ਼ ਖੁੱਲਣ ਦੇਾਂਗੇ ਦੱਸੋ ਅੱਗੇ ਨਸ਼ਾ ਬਰੋ ਦੇ ਨੇ ਚੱਲਦੇ ਆ ਬਾਕੀ ਇੱਕ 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 ਦਾ ਨਾਮ ਅਜੇ ਕੋਈ ਨਹੀਂ ਠਿਕਾ ਖੁੱਲੇਗਾ ਕਿਤੇ ਨੇ ਬਰੇ ਉਹ ਲਈ ਜਾਣਕਾਰੀ ਮੀਸ ਚੈਨਲ ਨੇ ਪਰਪਰਿ ਪਬਲਿਕ ਪਾਲਿਟਿ ਰਾਜ ਕਿਹਾ ਵੀ ਠੇਕਾ ਬੰਦ ਕਰਵਾਓ ਕੋ ਬੰਦ ਕਰਵਾਤਾ ਇਹਨਾਂ ਉਹ ਕਹਿੰਦਾ ਇਹ ਪਰੰਤ ਬੰਦ ਕਰਵਾ ਦੇਮਾ ਠੇਕਾ ਪਰਮਿਸ਼ਨ ਕਹੇ ਤਾਂ ਠੇਕੇ ਤੋਂ ਲੈ ਕੇ ਆਓ ਜੇ ਤੁਹਾਨੂੰ ਰਹੀ ਠੀਕ ਇਹਨੂੰ ਚੱਕੋ ਠੀਕ ਇਹਨੂੰ ਜਿਹੜੀ ਇਹ ਆਪਾਂ ਕਰਦੇ ਹਾਂ ਉਹ ਲੈ ਕੇ ਗੱਲ ਕਰ ਕੋ ਨਿਗੋਣਿਵਾਸ ਨੂੰ ਸਵਾਸ ਦੋਇਆ ਵੀ ਠੇਕਾ ਨਹੀਂ ਖਰੀਦਾ